ਮਾਛੀਵਾੜਾ ਪੁਲਸ ਵੱਲੋਂ ਸਥਾਨਕ ਅਨਾਜ ਮੰਡੀ 'ਚ ਚੋਰੀ ਹੋਏ ਟਰੱਕ ਨੂੰ 12 ਘੰਟਿਆਂ ਅੰਦਰ ਹੀ ਬਰਾਮਦ ਕਰਕੇ ਇਸ ਮਾਮਲੇ ਵਿੱਚ ਮੁਲਜ਼ਮ ਬਲਦੇਵ ਸਿੰਘ ਉਰਫ ਬੱਬੂ ਅਤੇ ਨਿਰਮਲ ਸਿੰਘ ਵਾਸੀ ਪਾਤੜਾਂ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਅਜੀਤ ਸਿੰਘ ਫਰਾਰ ਦੱਸਿਆ ਜਾ ਰਿਹਾ। ਥਾਣਾ ਮੁਖੀ ਪਵਿੱਤਰ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਪਿੰਡ ਲੁਬਾਨਗੜ੍ਹ ਦੇ ਹਰਜੀਤ ਸਿੰਘ ਨੇ 22 ਸਤੰਬਰ ਨੂੰ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਕਿ ਉਸ ਦਾ ਇੱਕ ਟਰੱਕ ਜੋ ਅਨਾਜ ਮੰਡੀ ਮਾਛੀਵਾੜਾ ਸਾਹਿਬ ਵਿਖੇ ਖੜਾ ਸੀ, ਉਹ ਚੋਰੀ ਹੋ ਗਿਆ। ਪੁਲਿਸ ਵੱਲੋਂ ਇਸ ਸੰਬੰਧੀ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਸੀ। ਉਹਨਾਂ ਦੱਸਿਆ ਕਿ ਟਰੱਕ ਵਿੱਚ GPS system ਲੱਗਿਆ ਹੋਇਆ ਸੀ ਅਤੇ ਚੋਰਾਂ ਨੇ ਚਮਕੌਰ ਸਾਹਿਬ ਨੇੜੇ ਪੈਟਰੋਲ ਪੰਪ ਤੇ ਜਾ ਕੇ ਉਹ ਪੁੱਟ ਕੇ ਸੁੱਟ ਦਿੱਤਾ। ਥਾਣਾ ਮੁਖੀ ਨੇ ਦੱਸਿਆ ਕਿ ਪੁਲਿਸ ਟੀਮ ਵੱਲੋਂ ਤਕਨੀਕੀ ਢੰਗ ਨਾਲ ਚੋਰਾਂ ਦਾ ਪਿੱਛਾ ਕੀਤਾ ਅਤੇ ਫਿਰ ਅਖੀਰ ਵਿੱਚ ਉਹਨਾਂ ਨੂੰ ਪਾਤੜਾਂ ਜਾ ਕੇ ਦਬੋਚ ਲਿਆ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਬਲਦੇਵ ਸਿੰਘ ਅਤੇ ਨਿਰਮਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਤੀਜੇ ਮੁਲਜ਼ਮ ਅਜੀਤ ਸਿੰਘ ਦੀ ਤਲਾਸ਼ ਜਾਰੀ ਹੈ। ਸ੍ਰੀ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਬੇਲਾ ਦੀ ਰਿਪੋਰਟ।
ਸਰ, ਕੀ ਮਾਮਲਾ ਟਰੱਕ ਚੋਰੀ ਦਾ ਜੀ?
ਹਾਂਜੀ ਸਰ, ਇਹ ਹਰਜੀਤ ਸਿੰਘ ਆ ਲੁਬਾਨਗੜ੍ਹ ਦਾ ਜੀ। ਇਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ 22 ਤਰੀਕ ਨੂੰ, 22/9 ਨੂੰ, ਵੀ ਮੇਰੀ 10 ਟਾਇਰੀ ਗੱਡੀ ਲੈਂਡਰ ਵੀ 2010 ਮਾਡਲ ਟਰੱਕ ਯੂਨੀਅਨ 'ਚ ਮਾਛੀਵਾੜਾ ਸਾਹਿਬ ਖੜੀ ਕਰੀ ਸੀ, ਕੋਈ ਚੋਰੀ ਕਰਕੇ ਲੈ ਗਿਆ। ਤੇ ਅਸੀਂ ਐਪਲੀਕੇਸ਼ਨ ਪੜ੍ਹ ਕੇ ਉੱਤੇ FIR ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀ ਅਸੀਂ। ਉਸ ਤੋਂ ਦੌਰਾਨ ਫਿਰ ਅੱਗੇ ਤਫਤੀਸ਼ ਚੱਲਦੀ ਰਹੀ ਜੀ। ਅਸੀਂ ਰਾਤੋਂ ਰਾਤ ਹੀ ਟੈਕਨੀਕਲ ਤਰੀਕੇ ਨਾਲ ਤੇ ਦੂਸਰੀ ਸਵੇਰੇ ਅਸੀਂ ਪਹੁੰਚ ਗਏ ਪਾਤੜਾਂ ਪਿੰਡ, ਸ਼ਹਿਰ ਡਿਸਟ੍ਰਿਕਟ ਪਟਿਆਲੇ 'ਚ। ਉੱਥੋਂ ਅਸੀਂ ਦੋਸ਼ੀ ਸੀ, ਜਿਹੜੀ ਗੱਡੀ 10 ਟਾਇਰੀ ਬਰਾਮਦ ਹੋ ਗਈ ਜੀ ਤੇ ਦੋ ਦੋਸ਼ੀ ਉੱਥੋਂ ਅਸੀਂ ਗ੍ਰਿਫਤਾਰ ਕਰ ਲਏ ਜੀ।
ਇਹ ਦੋਸ਼ੀ ਕੌਣ ਹੈ ਜੀ? ਕਿਹੜੇ ਕਿਹੜੇ ਪਿੰਡ ਦਾ ਜੀ? ਕਿੱਥੋਂ ਦਾ ਰਹਿਣ ਵਾਲਾ ਜੀ?
ਹਾਂਜੀ, ਬਲਦੇਵ ਸਿੰਘ ਆ ਜੀ, ਇਹ ਪਾਤੜਾਂ ਦਾ ਜੀ। ਨਿਕਨੇਮ ਹੈਗਾ ਇਹਦਾ ਬੱਬੂ ਜੀ। ਇਹ ਮਿਸਤਰੀ ਦਾ ਕੰਮ ਕਰਦਾ, ਜਿਵੇਂ ਚੋਰੀਸ਼ੁਦਾ ਗੱਡੀਆਂ ਦੀ ਸ਼ੇਪ ਚੇਂਜ ਕਰਦਾ, ਰੰਗ ਵਗੈਰਾ ਕਰ ਦਿੰਦਾ। ਇਹ ਤਾਂ ਇੱਕ ਇਹਦੇ ਨਾਲ ਇਹਦਾ ਸਾਥੀ ਹੈ ਨਿਰਮਲ ਸਿੰਘ, ਇਹ ਵੀ ਉੱਥੇ ਆਪਣੇ ਪਾਤੜਾਂ ਦੇ ਰਹਿਣ ਵਾਲਾ ਜੀ। ਤੀਸਰਾ ਦੋਸ਼ੀ ਅਜੇ ਗ੍ਰਿਫਤਾਰ ਕਰਨਾ ਬਾਕੀ, ਉਹਦਾ ਨਾਮ ਹੈਗਾ ਅਜੀਤ ਸਿੰਘ, ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਇਹਨਾਂ ਤੇ ਕੋਈ ਹੋਰ ਪਰਚੇ ਦਰਜ ਹੈ?
ਹਾਂਜੀ, ਅਜੀਤ ਸਿੰਘ ਦੇ ਖਿਲਾਫ ਤਿੰਨ ਪਰਚੇ ਚੋਰੀ ਦਾ ਦਰਜ ਆ ਜੀ, ਤੇ ਜਿਹੜਾ ਇਹ ਬੱਬੂ ਆ ਤੇ ਨਿਰਮਲ ਆ, ਇਹਨਾਂ ਦੇ ਸਿੰਗਲ ਸਿੰਗਲ ਇੱਕ ਵਨ ਵਨ ਪਰਚੇ ਦਰਜ ਆ ਜੀ।
ਇਹਨਾਂ ਦੀ ਜਿਹੜੀ ਚੋਰੀਆਂ, ਹੋਰ ਕੋਈ ਚੋਰੀਆਂ ਖੁਲਾਸੇ ਬੰਦੇ ਆਪਣੇ ਮਾਛੀਵਾੜਾ ਇਲਾਕੇ 'ਚ ਕੋਈ ਚੋਰੀਆਂ ਕੀਤੀਆਂ ਨੇ?
ਹਾਂਜੀ, ਦੇਖੋ, ਅੱਜ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ। ਪੁਲਿਸ ਰਿਮਾਂਡ ਦੇ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੇ ਤਕਨੀਕ ਨਾਲ ਪੁੱਛਗਿੱਛ ਕਰਕੇ ਹੋਰ ਤੱਥ ਸਾਹਮਣੇ ਆਉਣ ਦੀ ਸਾਨੂੰ ਵੱਡੀ ਉਮੀਦ ਹੈ।